ਸਾਡੇ ਨਾਲ ਇਸ ਵੇਲੇ ਸਾਡੇ ਸਹਿਯੋਗੀ ਮਨਜੋਤ ਵੀ ਜੁੜ ਚੁੱਕੇ ਨੇ ਤੇ ਜਸਪ੍ਰੀਤ ਵੀ ਜੁੜ ਚੁੱਕੇ ਨੇ। ਮਨਜੋਤ ਕੋਲ ਪਹਿਲਾਂ ਚੱਲਦੇ ਹਾਂ। ਮਨਜੋਤ, ਬੀਤੇ ਦਿਨ ਜੋ ਕੁਝ ਹੋਇਆ ਸਭ ਨੇ ਦੇਖਿਆ, ਇਸ ਨੂੰ ਲੈ ਕੇ ਸਿਆਸੀ ਜਿਹੜਾ ਹੈ ਬਵਾਲ ਜ਼ਰੂਰ ਸੂਬੇ ਦੇ ਵਿੱਚ ਮਚਿਆ ਹੋਇਆ ਹੈ। ਕੀ ਕੁਝ ਫਿਲਹਾਲ ਦੀ ਤੁਹਾਡੇ ਕੋਲ ਪੂਰੀ ਜਾਣਕਾਰੀ ਹੈ, ਕਿਉਂਕਿ ਰਾਤ ਮੈਡੀਕਲ ਵੀ ਉਹਨਾਂ ਦਾ ਕਰਵਾਇਆ ਗਿਆ Bikram Singh Majithia ਦਾ?
ਆ ਬਿਲਕੁਲ ਰਾਤ ਲਗਭਗ ਰਾਤ ਗਿਆਰਾਂ ਤੋਂ ਸਾਢੇ ਗਿਆਰਾਂ ਵਜੇ ਦੇ ਕਰੀਬ ਜਿਹੜਾ ਮੈਡੀਕਲ ਕਰਾਉਣ ਦੇ ਲਈ ਵਿਜੀਲੈਂਸ ਬਿਊਰੋ ਤੋਂ ਉਹਨਾਂ ਨੂੰ ਸਿਵਲ ਹਸਪਤਾਲ ਮੋਹਾਲੀ ਛੇ ਫੇਸ ਲਿਜਾਇਆ ਗਿਆ। ਔਰ ਹੁਣ ਦੀਆਂ ਜਿਹੜੀਆਂ ਤਸਵੀਰਾਂ ਨੇ, ਸਿਕਿਉਰਿਟੀ ਇੱਥੇ ਵੀ ਪੂਰਨ ਤੌਰ ਦੇ ਉੱਪਰ ਤੈਨਾਤ ਹੈ, ਪਰ ਨਾਲ ਅਸੀਂ ਜ਼ਿਕਰ ਕਰ ਰਹੇ ਹਾਂ ਜੋ ਰਾਤ ਦੇ ਵੇਲੇ ਘਟਨਾ ਵਾਪਰੀ, ਕਿਉਂਕਿ ਰਾਤ ਲਗਭਗ ਗਿਆਰਾਂ ਵਜੇ ਵਿਜੀਲੈਂਸ ਬਿਊਰੋ ਤੋਂ ਉਹਨਾਂ ਨੂੰ ਸਿਵਲ ਹਸਪਤਾਲ ਛੇ ਫੇਸ ਲਿਜਾਇਆ ਗਿਆ। ਔਰ ਨਾਲ ਦੀ ਨਾਲ ਇਹ ਦੱਸਦੀ ਕਿ ਜਿਹੜੇ ਨੌਜਵਾਨ ਜਾਂ ਜਿਹੜੇ ਮੀਡੀਆ ਵਾਲੇ ਉੱਥੇ ਮੌਜੂਦ ਸੀਗੇ ਤਾਂ ਉਹਨਾਂ ਨੂੰ ਵੀਡੀਓ ਫਿਲਹਾਲ ਬਣਾਉਣ ਤੋਂ ਰੋਕਿਆ ਗਿਆ ਔਰ ਨਾਲ ਦੀ ਨਾਲ ਉਹਨਾਂ ਦੇ ਮੋਬਾਈਲ ਫੋਨ ਜਿਹੜੇ ਸੀਗੇ ਉਹਨਾਂ ਨੂੰ ਖੋਹ ਕੇ ਔਰ ਉਹਨਾਂ ਨੂੰ ਛੇ ਫੇਸ ਚੌਂਕੀ ਦੇ ਵਿੱਚ ਡਿਟੇਨ ਕਰ ਲਿਆ ਗਿਆ। ਔਰ ਨਾਲ ਦੀ ਨਾਲ ਇਹ ਵੀ ਇੱਥੇ ਜ਼ਿਕਰ ਕਰ ਲਈ ਤਾਂ ਜਿਹੜੇ ਉੱਥੇ ਪੇਸ਼ੈਂਟਸ ਆਏ ਸੀਗੇ ਜਾਂ ਜਿਹੜੇ ਮਰੀਜ਼ ਜਿਹੜੇ ਉੱਥੇ ਇਲਾਜ ਕਰਾਉਣ ਦੇ ਲਈ ਆਏ ਸੀ ਤਾਂ ਉਹਨਾਂ ਨੂੰ ਫਿਲਹਾਲ ਉਹਨਾਂ ਦੇ ਲਈ ਵੀ ਰਸਤਾ ਜਿਹੜਾ ਪੂਰਨ ਤੌਰ ਦੇ ਉੱਪਰ ਬੰਦ ਕਰ ਦਿੱਤਾ ਗਿਆ। ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਜਿਹੜਾ ਉਹ ਨਹੀਂ ਹੋਣ ਦਿੱਤਾ ਗਿਆ। ਪਰ ਜਿੰਨੇ ਸਮਾਂ ਮੈਡੀਕਲ ਅੰਦਰ ਹੋਇਆ ਉਨੀ ਦੇਰ ਤੱਕ ਬਾਹਰ ਵੀ ਪੁਲਿਸ ਤੈਨਾਤ ਰਹੀ ਔਰ ਕਿਸੇ ਨੂੰ ਵੀਡੀਓ ਤੱਕ ਜਿਹੜੀ ਹੈ ਉਹ ਬਣਾਉਣ ਨਹੀਂ ਦਿੱਤੀ ਗਈ। ਪਰ ਬਾਅਦ ਦੇ ਵਿੱਚ ਨਾਲ ਦੇ ਨਾਲ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀਗੀਆਂ ਕਿ ਉਹਨਾਂ ਨੂੰ ਰਾਤ ਲਗਭਗ ਬਾਰਾਂ ਵਜੇ ਦੇ ਕਰੀਬ ਜਿਹੜਾ ਡਿਊਟੀ ਮੈਜਿਸਟ੍ਰੇਟ ਦੇ ਪੇਸ਼ ਕਰਾਉਣਾ ਹੈ। ਪਰ ਹਾਲਾਂਕਿ ਮੈਡੀਕਲ ਕਰਾਉਣ ਤੋਂ ਬਾਅਦ ਉਸ ਤੋਂ ਬਾਅਦ ਕਿਸ ਜਗ੍ਹਾ ਦੇ ਉੱਪਰ ਪੁਲਿਸ Bikram Singh Majithia ਨੂੰ ਲੈ ਕੇ ਗਈ ਇਸ ਬਾਰੇ ਕੋਈ ਵੀ ਜਿਹੜੀ ਪੁਸ਼ਟੀ ਨਹੀਂ ਕੀਤੀ, ਕਿਉਂਕਿ ਜਿਹੜੇ ਉਹਨਾਂ ਦੇ ਸਾਥੀ ਨਾਲ ਸੀਗੇ ਜਾਂ ਜਿਹੜੇ ਕੋਈ ਹੋਰ ਲੋਕ ਨਾਲ ਸੀਗੇ ਤਾਂ ਉਹਨਾਂ ਤੋਂ ਇੱਕ ਪਾਸੇ ਨੂੰ ਕਰਕੇ ਪਹਿਲਾਂ ਉਹਨਾਂ ਦੇ ਰਸਤੇ ਜਿਹੜੇ ਬਲੌਕ ਕਰਕੇ ਆਪਣੀਆਂ ਗੱਡੀਆਂ ਜਿਹੜੀਆਂ ਵਿਜੀਲੈਂਸ ਦੀਆਂ ਸੀਗੀਆਂ ਉਹਨਾਂ ਨੂੰ ਕਿਸੇ ਹੋਰ ਰਸਤੇ ਤੋਂ ਵਾਪਸ ਜਿਹੜਾ ਵਿਜੀਲੈਂਸ ਲਿਆਂਦਾ ਗਿਆ। ਹਾਲਾਂਕਿ ਉਸ ਦੇ ਵਿਚਕਾਰ ਲਗਭਗ ਇੱਕ ਘੰਟੇ ਦਾ ਗੈਪ ਜਿਹੜਾ ਰਿਹਾ, ਪਰ ਉਸ ਤੇ ਉਸ ਸਮੇਂ ਕੀ ਕੁਝ ਹੋਇਆ, ਉਸ ਸਮੇਂ ਵਿਜੀਲੈਂਸ ਵੱਲੋਂ Bikram Majithia ਨੂੰ ਕਿੱਥੇ ਲਿਜਾਇਆ ਗਿਆ ਇਸ ਬਾਰੇ ਅਜੇ ਤੱਕ ਕਿਸੇ ਤਰ੍ਹਾਂ ਦੀ ਪੁਸ਼ਟੀ ਜਿਹੜੀ ਹੈ ਉਹ ਨਹੀਂ ਕੀਤੀ। ਪਰ ਹਾਲਾਂਕਿ ਜਿਹੜੇ ਸੂਤਰ ਦੱਸ ਰਹੇ ਨੇ ਕਿ ਮੈਡੀਕਲ ਤਾਂ ਰਾਤ ਕਰਵਾ ਲਿਆ ਗਿਆ ਸੀਗਾ ਔਰ ਰਾਤ ਹੀ ਪੇਸ਼ ਕਰਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ, ਪਰ ਰਾਤ ਜਿਹੜਾ ਪੇਸ਼ ਨਹੀਂ ਹੋ ਸਕੇ ਡਿਊਟੀ ਮੈਜਿਸਟ੍ਰੇਟ ਦੇ। ਪਰ ਅੱਜ ਸਵੇਰ ਤੋਂ ਹੀ ਜ਼ਿਕਰ ਕਰ ਲਈ ਤਾਂ ਪੁਲਿਸ ਜਿਹੜੀ ਆ ਮੋਹਾਲੀ ਕੋਰਟ ਦੇ ਬਾਹਰ ਵੀ ਤੈਨਾਤ ਹੈ ਔਰ ਨਾਲ ਦੀ ਨਾਲ ਵਿਜੀਲੈਂਸ ਬਿਊਰੋ ਦੇ ਬਾਹਰ ਵੀ ਜਿਹੜੀ ਆ ਪੁਲਿਸ ਤੈਨਾਤ ਕੀਤੀ ਗਈ ਹੈ। ਦੋਨੋਂ ਪਾਸੇ ਤੋਂ ਬੈਰੀਕੇਡਿੰਗ ਕਰਕੇ ਆਉਣ ਵਾਲਾ ਔਰ ਜਾਣ ਵਾਲਾ ਰਸਤਾ ਜਿਹੜਾ ਹੈ ਆਮ ਪਬਲਿਕ ਦੇ ਲਈ ਬੰਦ ਕੀਤਾ ਹੈ। ਔਰ ਨਾਲ ਦੀ ਨਾਲ ਇਹ ਜ਼ਿਕਰ ਕਰ ਲਈ ਤਾਂ ਜਿਹੜਾ ਵਿਜੀਲੈਂਸ ਬਿਊਰੋ ਦੇ ਬਾਹਰ ਜਿਹੜੀ ਹੈ ਸੁਰੱਖਿਆ ਉਹ ਵੀ ਹੋਰ ਪੁਖਤਾ ਕਰ ਦਿੱਤੀ ਗਈ ਹੈ। ਰਾਤ ਨੂੰ ਲਗਭਗ ਗਿਆਰਾਂ ਤੋਂ ਬਾਰਾਂ ਵਜੇ ਦੇ ਵਿਚਕਾਰ ਜਿਹੜੇ ਵੱਖਰੇ ਤੌਰ ਦੇ ਉੱਪਰ ਛੁੱਟੀ ਤੇ ਗਏ ਮੁਲਾਜ਼ਮਾਂ ਨੂੰ ਵੀ ਬੁਲਾ ਲਿਆ ਗਿਆ ਔਰ ਉਹਨਾਂ ਕੋਲੋਂ ਜਿਹੜੇ ਵੱਖ-ਵੱਖ ਚੌਂਕ ਦੇ ਮੋਹਾਲੀ ਦੇ, ਜਿਨ੍ਹਾਂ ਦੇ ਵਿੱਚ ਸੈਕਟਰ ਸਤਾਹਠ ਦਾ ਚੌਂਕ ਹੈ, ਅਠਾਹਠ ਦਾ ਚੌਂਕ ਹੈ ਜਾਂ ਇਸ ਤੋਂ ਇਲਾਵਾ ਹੋਰ ਕਈ ਚੌਂਕ ਜਿਹੜੇ ਨੇ, ਵੱਖ-ਵੱਖ ਮੁਲਾਜ਼ਮਾਂ ਦੀ ਡਿਊਟੀ ਲਵਾ ਕੇ ਉੱਥੋਂ ਬੈਰੀਕੇਡ ਚੱਕ ਕੇ ਜਿਹੜੇ ਆ ਪਹਿਲਾਂ ਕੁਝ ਤਾਂ ਜਿਹੜੇ ਵਿਜੀਲੈਂਸ ਭਵਨ ਰੱਖੇ ਗਏ, ਉਸ ਤੋਂ ਬਾਅਦ ਕਈ ਜਿਹੜੇ ਬੈਰੀਕੇਡ ਸੀਗੇ ਉਹਨਾਂ ਨੂੰ ਹੋਰ ਸੁਰੱਖਿਆ ਕਰਨ ਦੇ ਲਈ ਮੋਹਾਲੀ ਕੋਰਟ ਦੇ ਵਿੱਚ ਜਿਹੜਾ ਮੋਹਾਲੀ ਕੋਰਟ ਦੇ ਬਾਹਰ ਲਗਾਇਆ ਗਿਆ।
ਜੀ
ਤਾਂ ਹੁਣ ਵੀ ਜ਼ਿਕਰ ਕਰੀ ਤਾਂ ਮੋਹਾਲੀ ਕੋਰਟ ਦੇ ਵਿੱਚ ਵੱਡੀ ਜਿਹੜੀ ਨਫਰੀ ਦੇ ਵਿੱਚ ਪੁਲਿਸ ਤੈਨਾਤ ਕੀਤੀ ਗਈ ਹੈ ਔਰ ਸੂਤਰਾਂ ਦੀ ਮੰਨੀਏ ਤਾਂ ਲਗਭਗ ਦਸ ਵਜੇ ਦੇ ਕਰੀਬ Bikram Singh Majithia ਨੂੰ ਇੱਥੋਂ ਵਿਜੀਲੈਂਸ ਬਿਊਰੋ ਤੋਂ ਲਿਜਾਇਆ ਜਾਵੇਗਾ ਔਰ ਉਸ ਤੋਂ ਬਾਅਦ ਮੋਹਾਲੀ ਕੋਰਟ 'ਚ ਪੇਸ਼ ਕੀਤਾ ਜਾਣਾ। ਤਾਂ ਹੁਣ ਦੀਆਂ ਜਿਹੜੀਆਂ ਤਸਵੀਰਾਂ ਨੇ ਦੋਨੇ ਪਾਸੇ ਤੋਂ ਬੈਰੀਕੇਡਿੰਗ ਹੈ। ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਾਂਗਾ ਦੋਨੋਂ ਜਿਹੜੇ ਏਰੀਆ ਇੱਕ ਵਾਰ ਜ਼ਰੂਰ ਦਿਖਾਵੇ, ਕਿਉਂਕਿ ਹਰੇਕ ਤਰਫ ਪੁਲਿਸ ਜਿਹੜੀ ਹੈ ਉਹ ਤੈਨਾਤ ਕੀਤੀ ਗਈ ਹੈ। ਵੱਡੇ ਅਫਸਰ, ਵੱਡੇ ਆਲਾ ਅਧਿਕਾਰੀ ਜਿਹੜੇ ਨੇ ਇਹ ਦੋਨੋਂ ਸਾਈਡਾਂ ਤੋਂ ਤੈਨਾਤ ਕੀਤੇ ਗਏ। ਇੱਥੇ ਹੀ ਰਾਤ ਵੀ ਜਿਹੜਾ ਉਹ ਐਂਟੀ ਰਿਟ ਫੋਰਸ ਜਿਹੜੀ ਸੀਗੀ ਉਹ ਵੱਡੀ ਨਫਰੀ ਦੇ ਵਿੱਚ ਤੈਨਾਤ ਕੀਤੀ ਗਈ ਸੀ। ਪੁਲਿਸ ਦੀਆਂ ਹੋਰ ਗੱਡੀਆਂ ਜਿਹੜੀਆਂ ਨੇ ਉਹ ਬਾਹਰਲੇ ਜ਼ਿਲ੍ਹਿਆਂ ਤੋਂ ਵੀ ਮੰਗਾਈਆਂ ਗਈਆਂ ਔਰ ਖਾਸ ਤੌਰ ਦੇ ਉੱਪਰ ਮੋਹਾਲੀ ਦਾ ਜ਼ਿਕਰ ਕਰੀਏ ਤਾਂ ਰਾਤ ਵੀ ਲਗਭਗ ਦੋ ਤੋਂ ਤਿੰਨ ਦਰਜਨ ਜਿਹੜੇ ਇੱਕ ਬੈਰੀਕੇਡ ਦੇ ਉੱਪਰ ਮੁਲਾਜ਼ਮ ਤੈਨਾਤ ਕੀਤੇ ਗਏ ਸੀ ਔਰ ਦੋਨਾਂ ਤਰਫ ਜਿਹੜੀ ਪੁਲਿਸ ਫੋਰਸ ਜਿਹੜੀ ਹੈ ਉਹਦੀ ਗਿਣਤੀ ਵੀ ਜੇਕਰ ਵਧਾਈ ਗਈ ਹੋਵੇ ਤਾਂ ਦੂਸਰੇ ਪਾਸੇ ਹੁਣ ਇਸੇ ਜਗ੍ਹਾ ਤੋਂ, ਯਾਨੀ ਕਿ ਇਸੇ ਵਿਜੀਲੈਂਸ ਬਿਊਰੋ ਦੇ ਰਾਹੀਂ ਹੀ ਹੁਣ Bikram Singh Majithia ਨੂੰ ਉੱਥੋਂ ਲਿਜਾਇਆ ਜਾਵੇਗਾ ਔਰ ਲਗਭਗ ਦਸ ਵਜੇ ਦਾ ਸਮਾਂ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਹੈ, ਕਿਉਂਕਿ ਇੱਥੇ ਕੱਲ ਜਿਹੜਾ ਜਦੋਂ ਲਿਆਂਦਾ ਗਿਆ ਅੰਮ੍ਰਿਤਸਰ ਤੋਂ ਰਵਾਨਾ ਹੋਏ ਤਾਂ ਉਸ ਤੋਂ ਬਾਅਦ ਇਹ ਅੰਦਰ ਪਿਛਲੇ ਰਸਤੇ ਥਾਣੀ ਜਿਹੜਾ ਕਿ ਆਮ ਕਰਕੇ ਬੰਦ ਰਹਿੰਦਾ ਹੈ, ਤਾਂ ਉਸ ਰਸਤੇ ਰਾਹੀਂ Bikram Singh Majithia ਦੀ ਜਿਹੜੀ ਅੰਦਰ ਦਾਖਲ ਕਰਵਾਇਆ ਗਿਆ।
ਜੀ
ਤਾਂ ਹੁਣ ਵੀ ਵੱਖਰੇ ਤੌਰ ਦੇ ਉੱਪਰ ਮੁਲਾਜ਼ਮ ਜਿਹੜੇ ਨੇ ਉਹ ਇਸ ਗੇਟ ਦੇ ਉੱਪਰ ਤੈਨਾਤ ਕੀਤੇ ਗਏ ਨੇ। ਸੀਨੀਅਰ ਪੱਧਰ ਦੇ ਅਧਿਕਾਰੀ ਨੇ ਜਿਹੜੇ ਕੋਈ ਵੀ ਵਿਜੀਲੈਂਸ ਬਿਊਰੋ ਦੇ ਵਿੱਚ ਆਉਂਦਾ ਹੈ ਤਾਂ ਉਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਜੀ
ਔਰ ਰਾਤ ਜੇਕਰ ਜ਼ਿਕਰ ਕਰੀਏ ਤਾਂ ਰਾਤ ਅਰਸ਼ਦੀਪ ਕਲੇਰ ਜਿਹੜੇ ਨੇ ਉਹ ਵੀ ਮਿਲ ਕੇ ਆਏ ਹੈ ਔਰ ਉਸ ਤੋਂ ਬਾਅਦ ਵੀ ਜਿਹੜੇ ਕਈ ਲੋਕ ਰਾਤ ਮਿਲਣਾ ਚਾਹੁੰਦੇ ਸੀ ਜਾਂ ਫਿਰ ਰਾਤ ਧਿਆਨ ਰੱਖਣ ਦੇ ਲਈ ਇੱਥੇ ਵਿਜੀਲੈਂਸ ਬਿਊਰੋ ਦੇ ਬਾਹਰ ਮੌਜੂਦ ਸੀ ਕਿ Bikram Singh Majithia ਨੂੰ ਕਿਸੇ ਹੋਰ ਪਾਸੇ ਤਾਂ ਨਹੀਂ ਲੈ ਜਾਇਆ ਜਾਂਦਾ ਰਾਤ ਨੂੰ, ਕਿਉਂਕਿ ਦਿਨ ਦੇ ਵੇਲੇ ਜੇਕਰ ਜ਼ਿਕਰ ਕਰੀਏ ਤਾਂ ਦਿਨ ਦੇ ਵੇਲੇ ਪਹਿਲਾਂ ਤੋਂ ਹੀ ਵੱਡੀ ਨਫਰੀ ਦੇ ਵਿੱਚ ਪੁਲਿਸ ਵੀ ਤੈਨਾਤ ਸੀ ਔਰ ਸਮਰਥਕ ਵੀ ਤੈਨਾਤ ਸੀਗੇ।
ਹੂੰ
ਔਰ ਅੱਜ ਵੀ ਜਦੋਂ ਇਹ ਮੈਸੇਜ ਮਿਲਿਆ ਕਿ ਸਮਰਥਕਾਂ ਨੇ ਇਕੱਠੇ ਹੋ ਕੇ ਧਰਨਾ ਮੁਜ਼ਾਹਰਾ ਕਰਨਾ ਹੈ ਤਾਂ ਉਸ ਤੋਂ ਪਹਿਲਾਂ ਵੱਖ-ਵੱਖ ਜਿਹੜੇ ਨੁਮਾਇੰਦੇ ਨੇ ਅਕਾਲੀ ਦਲ ਦੇ ਉਹਨਾਂ ਦੇ ਘਰਾਂ ਦੇ ਬਾਹਰ ਵੀ ਜਿਹੜੀ ਰੈਕੀ ਕੀਤੀ ਜਾ ਰਹੀ ਹੈ। ਇੰਟੈਲੀਜੈਂਸ ਦੇ ਵਿਭਾਗ ਵੱਲੋਂ ਜਿਹੜੀ ਖਬਰ ਮਿਲੀ ਹੈ ਤਾਂ ਦੂਸਰੇ ਪਾਸੇ ਤੋਂ ਉਹਨਾਂ ਨੂੰ ਇਕੱਠੇ ਨਾ ਹੋਣ ਦੀ ਵੀ ਸੂਚਨਾ, ਕਿਉਂਕਿ ਜਿੱਥੇ ਇਕੱਠ ਕਰਨਾ ਹੈ ਉੱਥੇ ਉੱਥੇ ਵੀ ਉਸ ਪੂਰੇ ਏਰੀਆ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਤਾਇਨਾਤ ਕੀਤੀ ਗਈ।
ਬਿਲਕੁਲ, ਬੜੀ ਵੱਡੀ ਚੁਣੌਤੀ ਜਿਹੜੀ ਹੈ ਹੋਣ ਵਾਲੀ ਹੈ, ਕਿਉਂਕਿ ਜਿਸ ਕਦਰ ਇਹ ਸਾਰੀ ਕਾਰਵਾਈ ਰਹੀ ਹੈ ਮਨਜੋਤ, ਔਰ ਉਸ ਤੋਂ ਬਾਅਦ ਜੋ ਪੁਲਿਸ ਦੀ ਕਾਰਵਾਈ ਨੂੰ ਲੈ ਕੇ ਸਰਕਾਰ ਦੀ ਮਨਸ਼ਾ ਨੂੰ ਲੈ ਕੇ ਵੀ ਸਵਾਲ, ਨਾ ਸਿਰਫ ShiromaniAkaliDal ਦੇ ਤਮਾਮ ਆਗੂ ਬਲਕਿ ਹੋਰ ਵਿਰੋਧੀ ਪਾਰਟੀਆਂ ਦੇ ਆਗੂ ਵੀ, ਕਿ ਕਿਉਂਕਿ ਸਰਕਾਰ ਦੀ ਇਹ ਜਿਹੜੀ ਕਾਰਵਾਈ ਹੈ ਇੱਥੇ ਅੱਜ Bikram Singh Majithia ਦੇ ਖਿਲਾਫ ਹੋਈ ਹੈ, ਇਸ ਤੋਂ ਪਹਿਲਾਂ ਹੋਰਨਾਂ ਪਾਰਟੀਆਂ ਦੇ ਆਗੂਆਂ ਨਾਲ ਵੀ ਇਸ ਤਰ੍ਹਾਂ ਦੀ ਕਾਰਵਾਈਆਂ ਹੋਈਆਂ ਨੇ।
ਔਰ ਦੂਸਰੇ ਪਾਸੇ ਤੋਂ।
ਬਹਰਹਾਲ ਜਸਪ੍ਰੀਤ ਕੋਲ ਵੀ ਚਲਦੇ ਆ। ਜਸਪ੍ਰੀਤ, ਜਿਸ ਤਰ੍ਹਾਂ ਦੇ ਨਾਲ ਬੀਤੇ ਦਿਨ ਅਸੀਂ ਸਾਰਾ ਇੱਕ ਘਟਨਾਕ੍ਰਮ ਦੇਖਿਆ, ਸਰਕਾਰ ਦੀ ਇਹ ਜੋ ਪੂਰੀ ਕਾਰਵਾਈ ਰਹੀ ਹੈ ਉਸ ਨੂੰ ਲੈ ਕੇ ਸਵਾਲ ਲਗਾਤਾਰ ਚੁੱਕੇ ਜਾ ਰਹੇ ਨੇ। ਕੀ ਕੁਝ ਫਿਲਹਾਲ ਦੀ ਇੱਥੇ ਤਸਵੀਰ ਔਰ ਤੁਹਾਡੇ ਕੋਲ ਅਪਡੇਟ ਹੈ?
ਦੇਖੋ, ਇਹ ਕੋਰਟ ਦੇ ਬਿਲਕੁਲ ਅਸੀਂ ਬਾਹਰ ਮੌਜੂਦ ਆ। ਨੰਬਰ ਇੱਕ ਗੇਟ ਹੈਗਾ, ਗੇਟ ਦਿਖਾ ਦਿੰਦੇ। ਇਹ ਗੇਟ ਹੈ ਜਿੱਥੋਂ ਐਂਟਰੀ ਜਿਹੜਾ ਹਰ ਇੱਕ ਦੀ ਕਰਾਈ ਜਾਂਦੀ ਆ। ਇਹ ਗੇਟ ਨੰਬਰ ਇੱਕ ਹੈਗਾ। ਹਾਲਾਂਕਿ ਇਸ ਦੇ ਪਿੱਛੋਂ ਇੱਕ ਹੋਰ ਗੇਟ ਵੀ ਹੈਗਾ ਜਿੱਥੋਂ ਕਈ ਵਾਰ ਬੰਦੇ ਨੂੰ ਲਿਆਂਦਾ ਜਾਂਦਾ, ਪਰ ਇੱਥੇ ਲਗਾਤਾਰ ਪੁਲਿਸ ਦੀ ਨਫਰੀ ਵੱਧਦੀ ਜਾ ਰਹੀ ਹੈ। ਰਾਤ ਤੋਂ ਹੀ ਇਹ ਸਾਰਾ ਕੁਝ ਹੋਣਾ ਸ਼ੁਰੂ ਹੋ ਗਿਆ ਸੀਗਾ। ਹੁਣ ਇਹ ਕਹਿ ਸਕਦੇ ਕਿ ਕੇਵਲ ਮੋਹਾਲੀ ਜ਼ਿਲ੍ਹੇ ਨਹੀਂ, ਇਹਦੇ ਆਲੇ ਦੁਆਲੇ ਦੇ ਜਿੰਨੇ ਵੀ ਜ਼ਿਲ੍ਹੇ ਆ ਉਹਨਾਂ ਤੋਂ ਜਿਹੜੀ ਹੈ ਪੁਲਿਸ ਇੱਥੇ ਮੰਗਾਈ ਗਈ ਹੈ ਵੱਡੀ ਗਿਣਤੀ ਦੇ ਵਿੱਚ। ਉੱਥੇ ਤੱਕ ਐਂਟੀ ਰਾਇਟਸ ਜਿਹੜੀਆਂ ਵੈਨਸ ਹੁੰਦੀਆਂ ਨੇ ਉਹ ਵੀ ਸਪੈਸ਼ਲ ਮੰਗਵਾਈਆਂ ਗਈਆਂ ਨੇ। ਕਿਤੇ ਨਾ ਕਿਤੇ ਬੈਰੀਕੇਡਿੰਗ ਹਰ ਪਾਸੇ ਕਰ ਦਿੱਤੀ ਗਈ ਹੈ। ਡਿਊਟੀਆਂ ਜਿਹੜੀਆਂ ਨੇ ਉਹ ਵੰਡੀਆਂ ਜਾ ਰਹੀਆਂ ਨੇ।
ਤਾਂ ਕਿ ਹਰ ਇੱਕ ਗੇਟ, ਹਰ ਇੱਕ ਜਗ੍ਹਾ ਦੇ ਉੱਤੇ ਜਿਹੜਾ ਆ ਪੁਲਿਸ ਕਰਮੀਆਂ ਨੂੰ ਲਾਇਆ ਜਾਵੇ। ਸੀਨੀਅਰ ਆਫੀਸਰਸ ਲਗਾਤਾਰ ਮਾਰਨਿੰਗ ਤੋਂ ਹੀ, ਸਵੇਰੇ ਅਸੀਂ ਤਕਰੀਬਨ ਸੱਤ ਵਜੇ ਤੋਂ ਇੱਥੇ ਮੌਜੂਦ ਹਾਂ, ਲਗਾਤਾਰ ਇਸੇ ਤਰੀਕੇ ਨਾਲ ਆਖਿਰਕਾਰ ਜਿਹੜਾ ਆ ਉਹ ਡਿਊਟੀਆਂ ਜਿਹੜੀਆਂ ਲਾਈਆਂ ਜਾ ਰਹੀਆਂ, ਇਸੇ ਤਰੀਕੇ ਨਾਲ ਹੀ ਜਿਹੜੀ ਆ ਪੁਲਿਸ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਆ, ਤਾਂ ਕਿ ਜਦ ਵੀ ਪੇਸ਼ ਕੀਤਾ ਜਾਵੇ ਤਾਂ ਅਜਿਹੇ ਜਿਹੜੇ ਨੇ ਕੰਟਰੋਲ ਜਿਹੜਾ ਕੀਤਾ ਜਾਵੇ। ਕੇਵਲ ਇੱਥੇ ਹੀ ਨਹੀਂ, ਇਸ ਤੋਂ ਬਾਹਰ ਜਦੋਂ ਤੁਹਾਨੂੰ ਤਸਵੀਰ ਦਿਖਾਈਏ ਤਾਂ ਜਿੰਨੀਆਂ ਗੱਡੀਆਂ ਖੜੀਆਂ ਨਜ਼ਰ ਆ ਰਹੀਆਂ, ਜਿੰਨੀਆਂ ਜਿਹੜੇ ਲੋਕ ਬੈਠੇ ਨਜ਼ਰ ਆ ਰਹੇ, ਉਹ ਤਮਾਮ ਸਾਰੀ ਉਹ ਪੁਲਿਸ ਆ, ਚਾਹੇ ਉਹ ਵਰਦੀ ਦੇ ਵਿੱਚ ਆ, ਚਾਹੇ ਉਹ ਬਿਨਾਂ ਵਰਦੀ ਦੇ ਉੱਤੇ ਉੱਤੇ ਹੈਗਾ। ਇੱਥੋਂ ਤੱਕ ਕਿ ਜਿਹੜਾ ਆਲੇ ਦੁਆਲੇ ਦੀਆਂ ਦੁਕਾਨਾਂ, ਢਾਬੇ ਹਜੇ ਤੱਕ ਉਹਨਾਂ ਨੂੰ ਖੋਲਣ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਗਈ, ਤਾਂ ਕਿ ਪੂਰੀ ਤਰ੍ਹਾਂ ਕਵਰ ਕੀਤਾ ਜਾਵੇ। ਦੇਖੋ, ਵੱਡੀ ਗਿਣਤੀ ਦੇ ਵਿੱਚ ਜਿੰਨੀਆਂ ਗੱਡੀਆਂ ਖੜੀਆਂ ਨਜ਼ਰ ਆ ਰਹੀਆਂ, ਸਾਰੀਆਂ ਪੁਲਿਸ ਦੀਆਂ ਹੀ ਨੇ ਇੱਥੇ, ਤਾਂ ਕਿ ਪੂਰੀ ਤਰ੍ਹਾਂ ਪੁਲਿਸ ਜਿਹੜੀ ਪਹਿਲੇ ਤਿਆਰੀ ਰੱਖੇ। ਹਰ ਰਾਤ ਤੋਂ ਹੀ ਇਹ ਹਲਚਲ ਹੋਣੀ ਸ਼ੁਰੂ ਹੋ ਗਈ ਸੀ, ਹੁਣ ਸਵੇਰ ਦਾ ਸਮਾਂ ਆ, ਪਰ ਸਵੇਰ ਦੇ ਸਮੇਂ ਤੋਂ ਜਿਸ ਤਰੀਕੇ ਨਾਲ ਆਖਿਰਕਾਰ ਜਿਹੜੀ ਆ ਉਹ ਪੁਲਿਸ ਇੱਥੇ ਵੱਡੀ ਗਿਣਤੀ 'ਚ ਪਹੁੰਚੀ ਆ ਵੱਖ-ਵੱਖ ਜਿਹੜੇ ਜ਼ਿਲ੍ਹਿਆਂ ਤੋਂ, ਉਹਦਾ ਇੱਕ ਹੀ ਮਕਸਦ ਹੈਗਾ ਕਿ ਕਿਸੇ ਨਾ ਕਿਤੇ ਪ੍ਰੈਸ਼ਰ ਜਿਹੜਾ ਬਿਲਡ ਕੀਤਾ ਜਾਵੇ, ਪ੍ਰੈਸ਼ਰ ਜਿਹੜਾ ਉਹ ਪਾਇਆ ਜਾਵੇ।
ਜੀ।
ਹਾਲਾਂਕਿ ਹਜੇ ਬੈਰੀਕੇਡਿੰਗ ਜਿਹੜੀ ਲਿਆਂਦੀ ਜਾ ਰਹੀ ਆ, ਉਹਨੂੰ ਲਾਇਆ ਜਾਵੇਗਾ। ਬਾਹਰ ਆਊਟਰ ਤੇ ਬੈਰੀਕੇਡਿੰਗ ਕੀਤੀ ਗਈ ਆ, ਰਾਹ ਤੇ ਕਰ ਦਿੱਤੀ ਗਈ ਸੀਗੀ, ਪਰ ਇਨਸਾਈਡ ਬੈਰੀਕੇਡਿੰਗ ਦੇਖੋ, ਟਰੱਕ ਪੂਰਾ ਭਰ ਕੇ ਇੱਕ ਬੈਰੀਕੇਡਸ ਦਾ ਜਿਹੜਾ ਉਹ ਆ ਚੁੱਕਿਆ। ਪੁਲਿਸ ਜਿਹੜੀ ਆ ਉਹਨੂੰ ਜਿਹੜਾ ਇੱਥੇ ਤੈਨਾਤ ਕਰਦੀ ਨਜ਼ਰ ਆ ਰਹੀ ਆ। ਹਾਲਾਂਕਿ ਹਰ ਆਲੇ ਦੁਆਲੇ ਜਿਹੜੀ ਪੁਲਿਸ ਖੜੀ ਆ, ਪਰ ਇੱਥੇ ਇੱਕ ਸਵਾਲ ਇਹ ਵੀ ਉੱਠਦੇ ਹਨ ਕਿ ਜਿੱਡੀ ਵੱਡੀ ਇੱਕ ਪਿਕਚਰ ਕ੍ਰੀਏਟ ਕੀਤੀ ਜਾ ਰਹੀ ਹੈ, ਹਾਈਪ ਕ੍ਰੀਏਟ ਕੀਤੀ ਜਾ ਰਹੀ ਹੈ, ਓਡਾ ਵੱਡਾ ਸੀਨ ਨਹੀਂ ਹੈਗਾ, ਕਿਉਂਕਿ ਖੁਦ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਉਹ ਚੱਲ ਕੇ ਘਰੋਂ ਆਉਂਦੇ ਨੇ, ਆਰਾਮ ਨਾਲ ਨਿਕਲ ਕੇ ਆਏ ਨੇ, ਉਹ ਕਹਿੰਦੇ ਇਹ ਸਭ ਕੁਝ ਚੱਲਦਾ ਰਹਿੰਦਾ, ਉਸ ਨੂੰ ਉਹਨਾਂ ਨੇ ਬੜਾ ਲਾਈਟਲੀ ਲੈ ਕੇ ਆਏ ਨੇ।
ਹੂੰ
ਪਰ ਇੱਥੇ ਜਿਹੜੀ ਪੰਜਾਬ ਪੁਲਿਸ ਆ ਜਾਂ ਸੀਨੀਅਰ ਆਫੀਸਰਸ ਨੇ, ਸਰਕਾਰ ਆ, ਇੱਕ ਪਿਕਚਰ ਅਲੱਗ ਤੋਂ ਕ੍ਰੀਏਟ ਕਰ ਰਹੀ ਹੈ, ਦਿਖਾ ਰਹੀ ਹੈ ਵੀ ਬਹੁਤ ਵੱਡੀ ਅਸੀਂ ਜਿਹੜੀ ਆ ਪ੍ਰਾਪਤੀ ਕੀਤੀ ਆ, ਜਾਂ ਅਸੀਂ ਬਹੁਤ ਵੱਡੇ ਜਿਹੜੇ ਬੰਦੇ ਨੂੰ ਫੜ ਕੇ ਇੱਥੇ ਜਿਹੜੇ ਉਹ ਲੈ ਕੇ ਆਏ।
ਬਿਲਕੁਲ, ਇੱਥੇ ਜਿਸ ਕਦਰ ਸਰਕਾਰ ਨੇ ਪੂਰਾ ਇੱਕ ਸੀਨ ਕ੍ਰੀਏਟ ਕੀਤਾ, ਇੱਕ ਸਿਨੈਰੀਓ ਜਿਸ ਤਰ੍ਹਾਂ ਬਣਾਇਆ, ਕਿਸ ਤਰ੍ਹਾਂ ਦੀ, ਅਰਸ਼ਦੀਪ ਕਲੇਰ ਦਾ ਵੀ ਇਹ ਕਹਿਣਾ ਕਿ ਕੋਈ ਵੀ ਇੱਥੇ ਪ੍ਰੋਟੋਕਾਲ ਫਾਲੋ ਨਹੀਂ ਕੀਤਾ ਗਿਆ, ਕੋਈ ਦਿਸ਼ਾ ਨਿਰਦੇਸ਼ ਕੋਰਟ ਦੇ ਫਾਲੋ ਨਹੀਂ ਕੀਤੇ ਗਏ, ਲੇਕਿਨ ਇੱਥੇ ਸਿੱਧਾ ਪਹੁੰਚ ਕੇ ਜਿਸ ਤਰ੍ਹਾਂ ਦੇ ਨਾਲ ਗ੍ਰਿਫਤਾਰ ਕੀਤਾ ਗਿਆ, ਉਸ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ।
ਹਰ ਇੱਕ ਪਿਕਚਰ ਜਿਹੜੀ ਕ੍ਰੀਏਟ।
ਲੇਕਿਨ ਕਿਤੇ ਨਾ ਕਿਤੇ ਜਸਪ੍ਰੀਤ, ਕਿਉਂਕਿ ਅਸੀਂ ਲਗਾਤਾਰ ਦੇਖਦੇ ਆਏ ਹਾਂ Bikram Singh Majithia ਅਜਿਹੇ ਆਗੂ, ਅਜਿਹੇ ਸ਼ਖਸ ਜਿਹੜੇ ਖੁੱਲ ਕੇ ਸਰਕਾਰ ਦੇ ਖਿਲਾਫ ਬੋਲਦੇ ਆਏ ਨੇ, ਸਰਕਾਰ ਦੀਆਂ ਜੋ ਵੀ ਨਲਾਇਕੀਆਂ ਰਹੀਆਂ ਨੇ, ਜੋ ਕਮੀਆਂ ਰਹੀਆਂ ਨੇ, ਭਾਵੇਂ ਲਾਅ ਐਂਡ ਆਰਡਰ ਨੂੰ ਲੈ ਕੇ ਹੋਵੇ ਜਾਂ ਇਲੀਗਲ ਮਾਈਨਿੰਗ ਨੂੰ ਲੈ ਕੇ ਹੋਵੇ, ਲਗਾਤਾਰ ਉਹਨਾਂ ਨੇ ਆਵਾਜ਼ ਚੁੱਕੀ ਔਰ ਹਮੇਸ਼ਾ ਉਹਨਾਂ ਨੇ ਕਿਹਾ ਕਿ ਉਹ ਚੁੱਪ ਰਹਿਣ ਵਾਲੇ ਜਾਂ ਦੱਬਣ ਵਾਲੇ ਨਹੀਂ ਨੇ। ਕਿਤੇ ਨਾ ਕਿਤੇ ਸ਼ਾਇਦ ਉਸ ਦਾ ਹੀ ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਸਲੀਕਾ ਉਹਨਾਂ ਦੇ ਨਾਲ ਕੀਤਾ ਗਿਆ।
ਹਾਂ, ਬਿਲਕੁਲ ਸਹੀ ਹੈ, ਕਿਉਂਕਿ ਆਵਾਜ਼ ਜਿਹੜਾ ਸਰਕਾਰ ਦੇ ਖਿਲਾਫ ਚੁੱਕਦਾ ਉਹਦੇ ਉੱਤੇ ਇਸ ਤਰੀਕੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਲਗਾਤਾਰ ਵਿਕਰਮਜੀਤ ਸਿੰਘ ਮਜੀਠੀਆ ਆਵਾਜ਼ ਚੁੱਕਦੇ ਆਏ ਨੇ, ਉਹ ਚੀਜ਼ਾਂ ਸਾਹਮਣੇ ਲਿਆਉਂਦੇ ਰਹੇ ਨੇ ਜਿਹੜੀਆਂ ਕਿ ਆਮ ਲੋਕ ਨਹੀਂ ਲਿਆਉਂਦੇ, ਜਿਹੜੇ ਕਿ ਸਰਕਾਰ ਹਮੇਸ਼ਾ ਦੱਬਣ ਦੀ ਕੋਸ਼ਿਸ਼ ਕਰਦੀ ਆ, ਮੀਡੀਆ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੀ ਆ, ਸੋਸ਼ਲ ਮੀਡੀਆ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਇੱਥੇ ਅਜਿਹਾ ਨਹੀਂ ਹੁੰਦਾ। ਇੱਥੇ ਬਿਕਰਮਜੀਤ ਸਿੰਘ ਮਜੀਠੀਆ ਨੇ ਵਿਦ ਪ੍ਰੂਫ ਹਰ ਇੱਕ ਚੀਜ਼ ਨੂੰ ਜਿਹੜਾ ਆ ਆਪਣੇ ਪੋਸਟ ਕਰਕੇ ਲੋਕਾਂ ਦੇ ਉਜਾਗਰ ਕੀਤਾ, ਚਾਹੇ ਉਹ ਜਿਹੜਾ ਆ ਲੈਂਡ ਪੂਲਿੰਗ ਦਾ ਮਾਮਲਾ ਹੋਵੇ, ਚਾਹੇ ਉਹ ਕ੍ਰਾਈਮ ਦਾ ਮਾਮਲਾ ਹੋਵੇ, ਚਾਹੇ ਸੂਬੇ 'ਚ ਲਾਅ ਐਂਡ ਆਰਡਰ ਦਾ ਮਾਮਲਾ ਹੋਵੇ, ਡਰੱਗ ਦਾ ਮਾਮਲਾ ਹੋਵੇ, ਹਰ ਇੱਕ ਮਾਮਲੇ ਉੱਤੇ ਜਿਹੜੀ ਉਹ ਚਰਚਾ ਜ਼ਰੂਰ ਜਿਹੜੀ ਉਹ ਕੀਤੀ ਗਈ।
ਜੀ
ਉਸ ਦੇ ਬਾਵਜੂਦ ਵੀ ਜਿਹੜਾ ਲਗਾਤਾਰ ਸਰਕਾਰ ਇਹੀ ਫਿਰਾਕ 'ਚ ਕਿਸ ਤਰੀਕੇ ਨਾਲ ਦੱਬਿਆ ਜਾਵੇ। ਹਾਲਾਂਕਿ ਪਹਿਲਾਂ ਜਿਹੜਾ ਆ ਡਰੱਗ ਦਾ ਕੇਸ ਪਾਇਆ ਜਾਂਦਾ, ਉਹਦੀ ਜਾ ਕੇ ਜਿਹੜੀ ਅਰਜ਼ੀ ਆ ਉਹ ਹਾਈ ਸੁਪਰੀਮ ਕੋਰਟ ਤੋਂ ਵੀ ਖਾਰਜ ਹੁੰਦੀ ਆ, ਤੇ ਉਸ ਤੋਂ ਬਾਅਦ ਫਿਰ ਆਖਿਰਕਾਰ ਇਹ ਰਸਤਾ ਅਪਣਾ ਲਿੱਤਾ ਜਾਂਦਾ।
ਜੀ
ਰਸਤਾ ਇਹ ਅਪਣਾਇਆ ਗਿਆ ਕਿ ਜਿਹੜਾ ਆ ਆਮਦਨ ਤੋਂ ਵੱਧ ਜਿਹੜਾ ਪ੍ਰਾਪਰਟੀ ਰੱਖਣ ਦਾ ਮਾਮਲਾ ਆ ਤੇ ਵਿਜੀਲੈਂਸ ਜ਼ਰੂਰ ਜਿਹੜਾ ਆ ਲੈ ਕੇ ਆਉਂਦੀ ਆ, ਪਰ ਇੱਥੇ ਪਿਕਚਰ ਜਿਹੜੀ ਫੇਰ ਕ੍ਰੀਏਟ ਕੀਤੀ ਜਾਂਦੀ ਹੈ, ਨਸ਼ਿਆਂ ਵਿਰੁੱਧ ਜੰਗ ਦੀ ਗੱਲ ਕਰ ਦਿੱਤੀ ਜਾਂਦੀ ਹੈ।
ਹੂੰ
ਜੇਕਰ ਨਸ਼ੇ ਵਿਰੁੱਧ ਆ ਤਾਂ ਉਹਦਾ ਨਾਰਕੋਟਿਕਸ ਡਿਪਾਰਟਮੈਂਟ ਆ, ਹੋਰ ਡਿਪਾਰਟਮੈਂਟ ਨੇ, ਉਸੇ ਜਿਹੜੇ ਆ ਗ੍ਰਿਫਤਾਰੀ ਹੁੰਦੀ ਆ, ਨਾ ਕਿ ਵਿਜੀਲੈਂਸ ਕਰਦੀ ਆ। ਪਰ ਇੱਥੇ ਪਿਕਚਰ ਜਿਹੜੀ ਆ ਉਹ ਇਸੇ ਕਰਕੇ ਕ੍ਰੀਏਟ ਕੀਤੀ ਗਈ ਕਿ ਇੱਕ ਲੋਕਾਂ ਨੂੰ ਮੈਸੇਜ ਦਿੱਤਾ ਜਾਵੇ, ਫਿਰ ਕਿ ਸਰਕਾਰ ਫੇਰ ਉੱਤੇ ਝੂਠ ਬੋਲਦੀ ਨਜ਼ਰ ਆਈ ਹੈ।
ਹੂੰ
ਪਰ ਇੱਥੇ ਗੱਲ ਇਹ ਹੈ ਕਿ ਆਵਾਜ਼ ਬੰਦ ਨਹੀਂ ਕੀਤੀ ਜਾਵੇ। ਵਿਕਰਮਜੀਤ ਸਿੰਘ ਮਜੀਠੀਆ ਨੇ ਕਹਿਤਾ ਜੋ ਮਰਜ਼ੀ ਕੀਤਾ ਜਾਵੇ, ਪਰ ਇਹ ਲਗਾਤਾਰ ਉਹ ਮੁੱਦੇ ਚੁੱਕਦੇ ਰਹਿਣਗੇ। ਉਹਦਾ ਹੀ ਨਤੀਜਾ ਆ ਜਿਹਦੇ ਤਰੀਕੇ ਨਾਲ ਅੱਜ ਇੱਥੇ ਦੇਖੋ ਬੈਰੀਕੇਡਿੰਗ ਕੀਤੀ ਜਾ ਰਹੀ ਹੈ, ਵੱਡੀ ਜਿਹੜੀ ਗਿਣਤੀ 'ਚ ਪੁਲਿਸ ਤੈਨਾਤ ਕੀਤੀ ਗਈ ਆ, ਤੇ ਇਹ ਕਰਨ ਦੀ ਕੋਸ਼ਿਸ਼ ਦਿਖਾਈ ਜਾ ਰਹੀ ਹੈ, ਲੌਬਿੰਗ ਕੀਤੀ ਜਾ ਰਹੀ ਹੈ ਇਹ ਗੱਲ ਦੀ ਕਿ ਅਸੀਂ ਜਿਹੜਾ ਆ ਇੱਕ ਵੱਡੀ ਮੱਲ ਮਾਰੀ ਆ ਸਰਕਾਰ, ਜਾਣੀ ਕਿ ਹੁਣ ਇਹਦਾ ਵੀ ਕ੍ਰੈਡਿਟ ਲੈਣਾ ਚਾਹੁੰਦੀ ਹੈ।
ਜੀ
ਹਾਲਾਂਕਿ ਮੁੱਖ ਮੰਤਰੀ ਪੰਜਾਬ ਇਸ ਨੂੰ ਲੈ ਕੇ ਅੱਜ ਪ੍ਰੈਸ ਕਾਨਫਰੰਸ ਵੀ ਕਰਨਗੇ, ਜਿਹੜੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਆ ਉਹ ਇਸੇ ਮੁੱਦੇ ਤੇ ਰਹੇਗੀ। ਉਹਦੇ ਵਿੱਚ ਫਿਰ ਆਪਣੀ ਪਿੱਠ ਥਪਥਪਾਈ ਜਾਏਗੀ ਕਿ ਅਸੀਂ ਨਸ਼ੇ ਨੂੰ ਲੈ ਕੇ ਕਾਰਵਾਈ ਕੀਤੀ ਆ, ਪਰ ਅਸਲ ਦੇ ਵਿੱਚ ਇਹ ਪਰਚਾ ਨਸ਼ਿਆਂ ਦਾ ਨਹੀਂ ਹੈਗਾ।
ਬਿਲਕੁਲ, ਨਸ਼ਿਆਂ ਨੂੰ ਲੈ ਕੇ ਭਾਵੇਂ ਕਾਰਵਾਈ ਕੀਤੀ ਆ, ਕੀ ਕਾਰਵਾਈ ਇਹ ਹੁਣ ਦੇਖਣਾ ਹੋਏਗਾ ਕਿ ਕੀ ਉਹ ਇਸ ਨੂੰ ਲੈ ਕੇ ਬਿਆਨ ਦਿੰਦੇ ਨੇ, ਲੇਕਿਨ ਜੋ ਹਾਲਾਤ ਅਸਲ ਸੂਬੇ ਦੇ ਵਿੱਚ ਨੇ ਉਸ ਦੇ ਬਾਰੇ ਕੱਲ ਤੋਂ ਹਮੇਸ਼ਾ ਗੁਰੇਜ਼ ਮੁੱਖ ਮੰਤਰੀ ਕਰਦੇ ਨਜ਼ਰ ਆਏ ਨੇ। ਮਨਜੋਤ ਕੋਲ ਇੱਕ ਵਾਰ ਫਿਰ ਚੱਲਦੇ ਹਾਂ। ਮਨਜੋਤ, ਇਹ ਜਿਹੜੀ ਕਾਰਵਾਈ ਬੀਤੇ ਦਿਨ ਹੋਈ ਹੈ ਜਿਸ ਨਾਲ Bikram Singh Majithia ਨੂੰ ਬੀਤੇ ਦਿਨ ਗ੍ਰਿਫਤਾਰ ਕੀਤਾ ਗਿਆ, ਹਾਲਾਂਕਿ ਕੀ ਪੂਰਾ ਮਾਮਲੇ ਨੂੰ ਲੈ ਕੇ ਗ੍ਰਿਫਤਾਰੀ ਹੋਈ ਹੈ ਸ਼ਾਇਦ ਹਾਲੇ ਸਰਕਾਰ ਹੀ ਇਹ ਤੈਅ ਨਹੀਂ ਕਰ ਪਾ ਰਹੀ ਹੈ, ਉਸ ਨੂੰ ਲੈ ਕੇ ਕਨਫਿਊਜ਼ ਨਜ਼ਰ ਆ ਰਹੀ ਹੈ, ਲੇਕਿਨ ਇਸ ਨੇ ਇੱਕ ਵਾਰ ਫਿਰ ਸੂਬੇ ਦੇ ਵਿੱਚ ਸਿਆਸੀ ਬਵਾਲ ਵੀ ਮਚਾਇਆ। ਉੱਥੇ ਜੋ ਅਸਲ ਮੁੱਦੇ ਨੇ ਜਿਸ ਨੂੰ ਲੈ ਕੇ ਸਰਕਾਰ ਦੀ ਜਵਾਬਦੇਹੀ ਹੈ, ਕਿਤੇ ਨਾ ਕਿਤੇ ਉਹ ਵੀ ਧਿਆਨ ਭਟਕਾਉਣ ਦੀ ਕੋਸ਼ਿਸ਼ ਨਜ਼ਰ ਆਉਂਦੀ ਹੈ।
ਬਿਲਕੁਲ ਰਾਧਾ, ਤਾਂ ਇਹ ਕਹਿ ਸਕਦੇ ਹਾਂ ਕਿਉਂਕਿ ਖਾਸ ਤੌਰ ਦੇ ਉੱਪਰ ਵੱਖ-ਵੱਖ ਸਿਆਸੀ ਜਿਹੜੇ ਰਾਜਸੀ ਲੀਡਰਾਂ ਦੇ ਬਿਆਨ ਆਉਂਦੇ ਨੇ ਤਾਂ ਉਸ ਦੇ ਵਿੱਚ aam aadmi party ਦਾ ਇੱਕ ਐਮਐਲਏ ਵੀ ਸੀਗਾ, ਉਹਨਾਂ ਵੱਲੋਂ ਵੀ ਸਿੱਧੇ ਤੌਰ ਦੇ ਉੱਪਰ ਇਸ ਦੀ ਨਿਖੇਧੀ ਕੀਤੀ ਗਈ ਔਰ ਦੂਸਰੇ ਪਾਸੇ ਅਮਨ ਅਰੋੜਾ ਦਾ ਬਿਆਨ ਆਉਂਦਾ ਹੈ ਤਾਂ ਨਾਲ ਦੀ ਨਾਲ ਉਹਨਾਂ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਅਜੇ ਅਸੀਂ ਸਾਰਾ ਕੁਝ ਜਾਂਚ ਵਾਚ ਰਹੇ ਹਾਂ, ਉਸ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਕਿਉਂਕਿ ਪ੍ਰਧਾਨ ਹੋਣ ਦੇ ਨਾਤੇ ਵੀ ਜਿਹੜੀ ਇਹ ਇਹ ਬਿਆਨਬਾਜ਼ੀ ਸੀਗੀ ਕਿਤੇ ਨਾ ਕਿਤੇ ਆਮ ਕਰਕੇ ਵੀ ਇਹ ਸੋਚਾਂ ਚ ਪਾਉਣ ਵਾਲੀ ਸੀਗੀ, ਪਰ ਦੂਸਰੀ ਤਰਫ ਤੋਂ ਜਦੋਂ ਕੱਲ ਹਿਰਾਸਤ 'ਚ ਲੈ ਕੇ Bikram Singh Majithia ਨੂੰ ਅੰਮ੍ਰਿਤਸਰ ਤੋਂ ਰਵਾਨਾ ਹੁੰਦੀ ਹੈ ਵਿਜੀਲੈਂਸ ਦੀ ਟੀਮ, ਤਾਂ ਉਦੋਂ ਵੀ ਇਹ ਚੀਜ਼ਾਂ ਜਿਹੜੀਆਂ ਮੁੱਛਾਂ ਤਾਣ ਕੇ ਕਿਹਾ ਜਾਂਦਾ ਹੈ ਕਿ ਜੋ ਕੁਝ ਵੀ ਕਰਨਾ ਹੈ ਤੁਸੀਂ ਆਪਣਾ ਕਰ ਸਕਦੇ ਹੋ। ਨਾਲ ਦੀ ਨਾਲ ਉਹਨਾਂ ਦੀ ਵਿਧਾਇਕ ਪਤਨੀ ਜਿਹੜੀ ਆ ਉਹਨਾਂ ਦਾ ਵੀ ਬਿਆਨ ਆਉਂਦਾ ਔਰ ਉਸ ਤੋਂ ਬਾਅਦ ਲਗਾਤਾਰ ਜਿਹੜੇ ਸਿਆਸੀ ਬਿਆਨ ਨੇ ਉਹ ਪੂਰੇ ਚਰਚਾ ਦੇ ਵਿੱਚ ਨੇ, ਕਿਉਂਕਿ ਖਾਸ ਤੌਰ ਦੇ ਉੱਪਰ ਜਿਹੜੀ ਐਫ ਆਈ ਆਰ ਹੋਈ, ਐਫ ਆਈ ਆਰ ਦੇ ਵਿੱਚ ਉੱਨੀ ਸੌ ਛਪੰਜਾ ਤੋਂ ਲੈ ਕੇ ਜਿਵੇਂ ਕੰਪਨੀਆਂ ਚੱਲ ਰਹੀਆਂ ਨੇ ਤਾਂ ਉਹ ਸਾਰੀਆਂ ਦਾ ਜ਼ਿਕਰ ਹੈ, ਨਾਲ ਦੀ ਨਾਲ ਜਿਹੜੀਆਂ ਉਹ ਟ੍ਰਾਂਜੈਕਸ਼ਨਸ ਨੇ ਔਰ ਉਸ ਦੇ ਵਿੱਚ ਸਿੱਟ ਦਾ ਜ਼ਿਕਰ ਕੀਤਾ ਗਿਆ, ਤਾਂ ਉਸ ਦੇ ਵਿੱਚ ਸਾਫ਼ ਤੌਰ ਦੇ ਉੱਪਰ ਸਪਸ਼ਟ ਹੈ ਕਿ ਜਿਵੇਂ ਐਡਵੋਕੇਟ ਜਿਹੜੇ ਸੀਗੇ ਉਹ ਬਿਆਨ ਦੇ ਰਹੇ ਤਾਂ ਦੂਸਰੇ ਪਾਸੇ ਬਾਕੀ ਰਾਜਸੀ ਨੇਤਾ ਜਿਹੜੇ ਬਿਆਨ ਦੇ ਰਹੇ ਨੇ ਕਿ ਇਹ ਕੇਵਲ ਇੱਕ ਪੋਲੀਟੀਕਲ ਵੈਂਡੇਟਾ ਦੇ ਤੌਰ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਔਰ ਦੂਸਰੀ ਤਰਫ ਤੋਂ ਜਿਨ੍ਹਾਂ ਵੱਲੋਂ ਜਿਹੜੇ ਏਆਈਜੀ ਵਿਜੀਲੈਂਸ ਫਲਾਈਂਗ ਸਕੁਆਡ ਦੇ ਲਾਏ ਗਏ ਸੀਗੇ, ਉਹਨਾਂ ਵੱਲੋਂ ਸਵਰਨਦੀਪ ਸਿੰਘ ਜਿਹੜੇ ਉਹ ਕੁਝ ਦਿਨ ਸਮਾਂ ਪਹਿਲਾਂ ਹੀ ਜਿਹੜੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ ਔਰ
ਪਰ ਇੱਥੇ ਲਿਆਉਣ ਤੋਂ ਬਾਅਦ ਰਾਤ ਵੇਲੇ ਉਹਨਾਂ ਨੂੰ ਮਿਲਣ ਦੇ ਲਈ ਉਹਨਾਂ ਦੇ ਵਕੀਲ ਆਏ, ਸਵਰਨਦੀਪ ਕਲੇਰ ਹੋਣੀ ਗਏ, ਮਿਲ ਕੇ ਆਏ, ਉਹਨਾਂ ਦਾ ਹਾਲ ਜਾਣ ਕੇ ਆਏ।
ਜੀ
ਦੂਸਰੇ ਪਾਸੇ ਤੋਂ ਬਿਨਾਂ ਕਾਰਨ ਦੱਸੋ ਉਹਨਾਂ ਨੂੰ ਬਹਾਲ ਕਰ ਦਿੱਤਾ ਗਿਆ।
ਪਰ ਦੂਜੇ ਪਾਸੇ ਸਾਫ਼ ਕਰ ਦਿੱਤਾ ਗਿਆ ਸੀ ਕਿ ਉਹਨਾਂ ਨੇ ਆ ਕੇ ਦੱਸ ਦਿੱਤਾ ਸੀ ਕਿ ਪੁੱਛਗਿੱਛ ਚੱਲ ਰਹੀ ਹੈ ਔਰ ਵਿਜੀਲੈਂਸ ਅਧਿਕਾਰੀਆਂ ਨੂੰ ਜਦੋਂ ਉਹਨਾਂ ਨੇ ਕਿਹਾ ਸੀ ਕਿ ਪੇਸ਼ੀ ਕਰੋ ਤਾਂ ਇਹ ਆਰਟੀਪੀਆਰ ਦੇ ਮੁਤਾਬਕ ਸਾਫ਼ ਤੌਰ ਤੇ ਵਿਜੀਲੈਂਸ ਅਧਿਕਾਰੀ ਨੇ ਕਹਿਣਾ ਸੀ ਕਿ ਪੁੱਛਗਿੱਛ ਜਾਰੀ ਹੈ, ਜਦੋਂ ਹੋਏਗਾ ਤਾਂ ਅਸੀਂ ਉਸ ਨੂੰ ਪੇਸ਼ ਕਰਕੇ ਜਾਣੀ ਕੋਰਟ ਦੇ ਵਿੱਚ।
ਔਰ ਹੁਣ ਉਸ ਕਿਆਸ ਰਾਈਆਂ ਇਹੀ ਲਗਾਈਆਂ ਜਾ ਰਹੀਆਂ ਨੇ, ਕਿਉਂਕਿ ਪਹਿਲਾਂ ਵੀ ਜਦੋਂ ਕਿਸੇ ਤਰੀਕੇ ਦੇ ਨਾਲ ਕੋਈ ਕਾਰਵਾਈ ਕਰਾਉਣੀ ਹੁੰਦੀ ਹੈ ਸਰਕਾਰ ਵੱਲੋਂ ਤਾਂ ਪਹਿਲਾਂ ਉਹਨਾਂ ਨੂੰ ਸਸਪੈਂਡ ਕੀਤਾ ਜਾਂਦਾ ਹੈ। ਇਹ ਕਿਆਸ ਰਾਈਆਂ ਤਮਾਮ ਸਿਆਸੀ ਗਲਿਆਰਿਆਂ ਦੇ ਵਿੱਚ ਵੀ ਚਰਚਾ ਚੱਲ ਰਹੀ ਹੈ ਕਿ ਉਸ ਨੂੰ ਇਹ ਲਾਲਚ ਦੇ ਕੇ ਵਾਪਸ ਬਹਾਲ ਕੀਤਾ ਗਿਆ ਹੈ ਕਿ ਤੁਸੀਂ ਜੇਕਰ ਮਜੀਠੀਆ ਦੇ ਉੱਪਰ ਕੋਈ ਕਾਰਵਾਈ ਕਰ ਸਕਦੇ ਹੋ।
ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ
ਹੂੰ
ਪਰ ਹੁਣ ਇਸ ਦੇ ਵਿੱਚ ਕਿੰਨੀ ਸੱਚਾਈ ਹੈ ਇਹ ਹਾਲਾਂਕਿ ਹੁਣ ਜਿਹੜਾ ਜਿਸ ਤਰੀਕੇ ਦੇ ਨਾਲ ਕੱਲ ਜਿਹੜੇ ਲਾਇਰਸ ਨੇ ਅਰਸ਼ਦੀਪ ਕਲੇਰ ਔਰ ਬਾਕੀ ਜਿਹੜੇ ਸਾਥੀ ਨੇ ਕੱਲ ਬਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕਰਕੇ ਆਏ ਨੇ, ਉਹਨਾਂ ਵੱਲੋਂ ਵੀ ਖਾਸ ਤੌਰ ਦੇ ਉੱਪਰ ਕਿਹਾ ਗਿਆ ਕਿ ਅਜੇ ਫਿਲਹਾਲ ਕਿਸੇ ਤਰ੍ਹਾਂ ਦੀ ਕੋਈ ਘਬਰਾਉਣ ਦੀ ਲੋੜ ਨਹੀਂ, ਬਿਕਰਮ ਸਿੰਘ ਮਜੀਠੀਆ ਚੜ੍ਹਦੀ ਕਲਾ 'ਚ ਨੇ।
ਬਾਅਦ ਰਾਤ ਵੇਲੇ ਜਿਹੜੀ ਸਾਡੇ ਕੋਲ ਜਾਣਕਾਰੀ ਆਈ ਹੈ, ਰਾਤ ਵੇਲੇ Bikram Majithia ਦਾ ਮੈਡੀਕਲ ਕਰਵਾ ਲਿਆ ਗਿਆ। ਰਾਤ ਵੇਲੇ ਗਿਆਰਾਂ ਸਾਢੇ ਗਿਆਰਾਂ ਵਜੇ ਦੱਸਿਆ ਜਾ ਰਿਹਾ ਹੈ ਕਿ ਬਿਕਰਮ ਮਜੀਠੀਆ ਦਾ ਮੈਡੀਕਲ ਕਰਵਾ ਲਿਆ ਗਿਆ, ਕਿਉਂਕਿ ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਹੁੰਦਾ ਤਾਂ ਕੋਰਟ ਵਿੱਚ ਜਾਣ ਤੋਂ ਪਹਿਲਾਂ ਮੈਡੀਕਲ ਕਰਵਾਉਣਾ ਪੈਂਦਾ ਹੈ ਕਿ ਜਿਸ ਸ਼ਖਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਉਹ ਪੂਰੀ ਤਰ੍ਹਾਂ ਫਿੱਟ ਹੈ ਜਾਂ ਉਹਦੀ ਉਸ ਵੇਲੇ ਜਿਹੜੀ ਫਿਜ਼ੀਕਲ ਕੰਡੀਸ਼ਨ ਕੀ ਹੈ, ਤਾਂ ਉਹ ਮੈਡੀਕਲ ਕੱਲ੍ਹ ਕਰਵਾ ਲਿਆ ਗਿਆ ਰਾਤ ਵੇਲੇ।
ਪਰ ਜੋ ਹਾਲਾਤ ਬਣਦੇ ਆਏ ਨੇ, ਜਿਸ ਤਰੀਕੇ ਦੇ ਨਾਲ ਰਾਤ ਲਗਭਗ ਗਿਆਰਾਂ ਤੋਂ ਸਾਢੇ ਗਿਆਰਾਂ ਦੇ ਵਿਚਕਾਰ ਹਨੇਰੇ ਦੇ ਵਿੱਚ ਮੈਡੀਕਲ ਕਰਵਾਉਣ ਲਈ ਜਾ ਕੇ ਜਾਣਾ ਔਰ ਉਸ ਤੋਂ ਬਾਅਦ ਇਹ ਕਿਆਸ ਰਈਆਂ ਲਗਾਈਆਂ ਜਾ ਰਹੇ ਸੀਗੇ ਕਿ ਉਹਨਾਂ ਨੂੰ ਡਿਊਟੀ ਮੈਜਿਸਟ੍ਰੇਟ ਦੇ ਨਾਲ ਪੇਸ਼ ਕਰਾਉਣਾ ਹੈ।
ਔਰ ਅੱਜ ਸਵੇਰੇ ਦਸ ਵਜੇ ਆਸ-ਪਾਸ ਜਿਹੜੀ ਜਾਣਕਾਰੀ ਹੈ, ਦਸ ਵਜੇ ਆਸ-ਪਾਸ ਪੇਸ਼ ਕੀਤਾ ਜਾਵੇਗਾ Bikram Majithia ਨੂੰ ਮੋਹਾਲੀ ਦੀ ਕੋਰਟ ਦੇ ਵਿੱਚ।
ਪਰ ਕਿਤੇ ਨਾ ਕਿਤੇ ਬਾਅਦ ਦੇ ਵਿੱਚ ਵੱਡੀ ਨਫਰੀ ਜਿਹੜੀ ਆ ਉਹ ਪੁਲਿਸ ਦੇ ਵੀ ਨਾਲ ਲਿਜਾਈ ਗਈ ਔਰ ਉਸ ਤੋਂ ਬਾਅਦ ਤਮਾਮ ਜਿਹੜੀਆਂ ਚਰਚਾਵਾਂ ਸੀਗੀਆਂ ਕਿ ਡਿਊਟੀ ਮੈਜਿਸਟ੍ਰੇਟ ਤੋਂ ਬਾਅਦ ਪੇਸ਼ ਕਰਵਾ ਕੇ ਰਿਮਾਂਡ ਹਾਸਲ ਕੀਤਾ ਜਾਵੇਗਾ, ਕਿਉਂਕਿ ਰਾਤ ਨੂੰ ਵੀ ਜਿਹੜੇ ਅਕਾਲੀ ਦਲ ਦੇ ਵਲੰਟੀਅਰ ਸੀਗੇ ਜਾਂ ਵਰਕਰ ਸੀਗੇ ਉਹ ਵਿਜੀਲੈਂਸ ਬਿਊਰੋ ਦੇ ਬਾਹਰ ਵੀ ਤੈਨਾਤ ਕੀਤੇ ਗਏ ਸੀ ਔਰ ਦੂਸਰੇ ਪਾਸੇ ਤੋਂ ਕੋਰਟ ਦੇ ਬਾਹਰ ਵੀ।
ਹਾਲਾਂਕਿ ਇਹ ਅਧਿਕਾਰੀਆਂ ਤੇ ਡਿਪੈਂਡ ਕਰਦਾ ਕਿ ਦਸ ਵਜੇ ਕਰਦੇ ਨੇ ਜਾਂ ਉਸ ਤੋਂ ਲੇਟ ਵੀ ਕਰਦਾ। ਕਿਉਂਕਿ ਤੁਹਾਡੇ ਕੋਲ ਦਸ ਵਜੇ ਆਸ-ਪਾਸ ਇੱਕ ਆਈਡੀਆ ਕਿ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਆਲਰੇਡੀ ਪਾਈ ਗਈ ਹੈ ਤੇ ਚੌਵੀ ਘੰਟੇ ਪੁਰਾਣੇ ਕਾਨੂੰਨ ਮੁਤਾਬਕ ਵੀ ਚੌਵੀ ਘੰਟੇ ਜਿਹੜੇ ਹੁੰਦੇ ਨੇ, ਚੌਵੀ ਘੰਟੇ ਦੇ ਅੰਦਰ ਤੁਸੀਂ ਕਿਸੇ ਵੀ ਮੁਲਜ਼ਮ ਨੂੰ ਜਾਂ ਗ੍ਰਿਫਤਾਰ ਕਰਦੀ ਹੈ ਪੁਲਿਸ, ਉਸ ਨੂੰ ਚੌਵੀ ਘੰਟੇ ਦੇ ਅੰਦਰ ਅੰਦਰ ਕੋਰਟ 'ਚ ਪੇਸ਼ ਕਰਨਾ ਹੁੰਦਾ।
ਪਰ ਹਾਲਾਂਕਿ ਰਾਤ ਜਿਹੜਾ ਇੱਕ ਘੰਟੇ ਦਾ ਗੈਪ ਵਿਚਕਾਰ ਪਿਆ, ਕਿਉਂਕਿ ਜਦੋਂ ਗਿਆਰਾਂ ਵਜੇ ਦੇ ਕਰੀਬ
ਪਿਛਲੇ ਕਾਨੂੰਨ ਦੇ ਵਿੱਚ ਹਾਲਾਂਕਿ ਉਸ
ਜੀ
ਮੈਡੀਕਲ ਕਰਵਾਉਣ ਦੇ ਲਈ ਸਿਵਲ ਹਸਪਤਾਲ ਛੇ ਫੇਸ ਲਿਜਾਇਆ ਗਿਆ, ਪਰ ਉਸ ਤੋਂ ਬਾਅਦ ਜਿਹੜਾ ਬਿਕਰਮ ਸਿੰਘ ਮਜੀਠੀਆ ਨੂੰ ਕਿੱਥੇ ਰੱਖਿਆ ਗਿਆ, ਪਹਿਲਾਂ ਤਾਂ ਇਹ ਜਿਹੜਾ ਚਰਚਾ ਦਾ ਵਿਸ਼ਾ ਬਣਿਆ।
ਤੋਂ ਬਾਅਦ ਕਾਫੀ ਅਮੈਂਡਮੈਂਟ ਹੋਈ ਹੈ ਏਆਈਪੀ ਦੇ ਮੁਤਾਬਕ, ਉਸ ਤੋਂ ਬਾਅਦ ਬੀਐਨਐਸ ਆ ਗਿਆ। ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ।
ਔਰ ਉਸ ਤੋਂ ਬਾਅਦ ਜੋ ਹਾਲਾਤ ਉੱਥੇ ਜਿਹੜੇ ਉੱਥੇ ਮੀਡੀਆ ਕਰਮੀ ਮੌਜੂਦ ਸੀਗੇ ਉਹਨਾਂ ਦੇ ਨਾਲ ਕੀਤੇ ਗਏ ਜਾਂ ਫਿਰ ਜਿਹੜੇ ਮਰੀਜ਼ ਸੀਗੇ ਸਿਵਲ ਹਸਪਤਾਲ ਦੇ ਵਿੱਚ ਆਪਣਾ ਇਲਾਜ ਕਰਾਉਣ ਦੇ ਲਈ ਦੇਰ ਰਾਤ ਐਮਰਜੈਂਸੀ ਦੇ ਵਿੱਚ ਆਏ, ਤਾਂ ਉਹਨਾਂ ਦੇ ਨਾਲ ਜਿਵੇਂ ਦਾ ਵਤੀਰਾ ਕੀਤਾ ਗਿਆ ਤਾਂ ਉਹ ਕਿਤੇ ਨਾ ਕਿਤੇ ਹੈਰਾਨ ਕਰ ਦੇਣ ਵਾਲਾ ਸੀਗਾ।
ਉਸ ਵੇਲੇ ਵਿਜੀਲੈਂਸ ਅੱਜ ਜੋ ਕੁਝ ਹੁਣ ਤੱਕ ਪੁੱਛਗਿੱਛ ਹੋਈ ਹੈ, ਜੋ ਕੁਝ ਬਰਾਮਦਗੀ ਹੋਈ ਹੈ, ਜੋ ਉਹਨਾਂ ਦੇ ਖਿਲਾਫ ਜਿਹੜੀ ਐਵੀਡੈਂਸ ਹੋਣ ਦਾ ਦਾਅਵਾ ਕਰ ਰਹੀ ਹੈ ਜਿਹੜਾ ਸੀ ਕੀਤਾ ਕਿ ਸਾਰਾ ਰਿਕਾਰਡ ਕੋਰਟ ਦੇ ਵਿੱਚ ਪੇਸ਼ ਕੀਤਾ।
ਉਸ ਦੇ ਉੱਤੇ ਵੀ ਜਿਹੜੀਆਂ ਸੀਗੀਆਂ ਚਰਚਾਵਾਂ ਜਿਹੜੀਆਂ ਨੇ ਛਿੜੀਆਂ।
ਪਰ ਦੂਜੇ ਪਾਸੇ Bikram Majithia ਦੇ ਵਕੀਲ ਕੱਲ੍ਹ ਹੀ ਦਾਅਵਾ ਕਰਕੇ ਗਏ ਕਿ
ਪਰ ਹੁਣ ਜੇਕਰ ਜ਼ਿਕਰ ਕੀਤਾ ਜਾਵੇ ਕਿ ਜੇਕਰ
ਜੀ
ਜਿਹੜਾ ਪਰਚਾ ਝੂਠਾ ਹੈ, ਇਹ ਉਸ ਦਾਅਵਾ ਕੀਤਾ ਗਿਆ ਕਿ ਜਿਸ ਰਿਪੋਰਟ ਦੇ ਆਧਾਰ ਤੇ ਕੀਤਾ ਗਿਆ ਇਸ ਰਿਪੋਰਟ ਨੂੰ ਸੁਪਰੀਮ ਕੋਰਟ ਖਾਰਜ ਕਰ ਚੁੱਕੀ ਹੈ।
ਰਾਤ ਮੈਡੀਕਲ ਦੇਰ ਰਾਤ ਮੈਡੀਕਲ ਕਰਵਾਇਆ ਤਾਂ ਉਦੋਂ ਪੇਸ਼ ਕਿਉਂ ਨਹੀਂ ਕਰਵਾਇਆ, ਉਸ ਸਮੇਂ ਕੀ ਕੁਝ ਜਿਹੜਾ ਸਪਸ਼ਟ ਕਰਨਾ ਚਾਹੁੰਦੀ ਹੈ ਸਰਕਾਰ ਔਰ ਕੀ ਕੁਝ ਵਿਜੀਲੈਂਸ ਸਪਸ਼ਟ ਕਰਨਾ ਚਾਹੁੰਦਾ ਹੈ।
ਇਹ ਦਾਅਵੇ ਨੇ Bikram Majithia ਦੇ ਵਕੀਲਾਂ ਦੇ।
ਪਰ ਦੂਸਰੀ ਤਰਫ ਤੋਂ ਜਿਹੜੇ ਪੁਲਿਸੀ ਸੂਤਰ ਨੇ ਉਹਨਾਂ ਦਾ ਸਿੱਧੇ ਤੌਰ ਦੇ ਉੱਪਰ ਕਹਿਣਾ ਹੈ ਕਿ ਜੋ ਕੁਝ ਵੀ ਕਾਰਵਾਈ ਹੋ ਰਹੀ ਹੈ
ਤਾਂ ਪੰਜਾਬ ਪੁਲਿਸ ਨੇ ਆਪਣੇ ਦਾਅਵੇ ਪੇਸ਼ ਕਰਨੇ ਨੇ ਕੋਰਟ ਦੇ ਵਿੱਚ ਔਰ ਵਿਜੀਲੈਂਸ ਨੇ ਆਪਣੇ ਦਾਅਵੇ ਪੇਸ਼ ਕਰਨੇ। ਹੁਣ ਉਹਨਾਂ ਦੇ ਵਿੱਚੋਂ
ਹੂੰ
ਉਸ ਬਾਰੇ ਕਿਸੇ ਤਰੀਕੇ ਦੇ ਨਾਲ ਕੋਈ ਸਪਸ਼ਟ ਰੂਪ ਦੇ ਵਿੱਚ ਪੁਲਿਸ ਜਾਂ ਵਿਜੀਲੈਂਸ ਦੇ ਅਧਿਕਾਰੀ ਜਿਹੜੇ ਨੇ ਉਹ ਗੱਲਬਾਤ ਨਹੀਂ ਕਰ ਰਹੇ,
ਦਾਅਵਿਆਂ ਦੇ ਨਾਲ ਸਹਿਮਤ ਹੁੰਦੀ ਹੈ ਕੋਰਟ, ਕਿ ਵਿਜੀਲੈਂਸ ਦੇ ਦਾਅਵਿਆਂ ਦੇ ਨਾਲ ਸਹਿਮਤ ਹੁੰਦੀ ਹੈ ਕੋਰਟ Bikram ਮਜੀਠੀਆ ਦਾ
ਬਿਲਕੁਲ
ਕਿਉਂਕਿ ਕੱਲ ਜਦੋਂ ਸਵੇਰੇ ਟੀਮਾਂ ਚੰਡੀਗੜ੍ਹ ਤੋਂ ਰਵਾਨਾ ਹੁੰਦੀਆਂ ਨੇ ਤਾਂ ਉਸ ਵੇਲੇ ਵੀ ਹੈਰਾਨੀ ਰਾਧਾ ਇਹ ਰਹੀ ਕਿ ਸਵੇਰੇ ਚਾਰ ਵੱਜ ਕੇ ਚਾਲੀ ਮਿੰਟ ਤੇ ਅਧਿਕਾਰੀਆਂ ਨੂੰ ਦਫ਼ਤਰ ਦੇ ਵਿੱਚ ਬੁਲਾਇਆ ਜਾਂਦਾ ਹੈ
ਰਿਮਾਂਡ ਦਿੰਦੀ ਹੈ, ਜੇ ਰਿਮਾਂਡ ਦਿੰਦੀ ਹੈ ਤਾਂ ਕਿੰਨਾ ਦਿੰਦੀ ਹੈ, ਕਿਉਂਕਿ ਰਿਮਾਂਡ ਦੇ ਦੌਰਾਨ ਜਦੋਂ ਐਵੀਡੈਂਸ ਜਿਹੜੇ ਕਰਨੇ ਨੇ, ਉਹਨਾਂ ਨੂੰ ਸਾਫ਼ ਤੌਰ ਤੇ ਕਿਉਂਕਿ ਇਹਦੇ
ਹੂੰ
ਔਰ ਉਸ ਟਾਈਮ ਦੇ ਉੱਤੇ ਦਬਾਅ ਪਾ ਕੇ ਪਹਿਲਾਂ ਤਾਂ ਐਫ ਆਈ ਆਰ ਦਰਜ ਕਰਾਈ ਜਾਂਦੀ ਹੈ, ਇਹ ਵੀ ਜਿਹੜੇ ਗੁਪਤ ਸੂਤਰ ਨੇ ਉਹਨਾਂ ਵੱਲੋਂ ਕਿਹਾ ਗਿਆ।
ਵਿੱਚ ਜਿਹੜੀਆਂ ਚੀਜ਼ਾਂ ਅਫੈਕਟ ਹੁੰਦੀਆਂ ਨੇ ਜਾਂ ਫਿਰ ਕੋਈ ਜਾਣਕਾਰੀ ਦਾ ਵਾਧਾ ਕਰ ਰਹੇ ਨੇ ਵਿਜੀਲੈਂਸ ਅਧਿਕਾਰੀ, ਤੇ ਫਿਰ ਦਸ ਵਜੇ ਆਸ-ਪਾਸ ਜਾ ਰਿਹਾ ਫਿਲਹਾਲ ਮੇਰੇ ਪਿੱਛੇ ਤੁਸੀਂ ਨਜ਼ਰ ਮਾਰ ਲਓ, ਇਹ ਵਿਜੀਲੈਂਸ ਦਫ਼ਤਰ ਜਿਹੜਾ ਬਾਹਰ ਦਾ ਰਿਕਾਰਡ ਨਜ਼ਰ ਆ ਰਿਹਾ, ਗੇਟ ਬੰਦ ਨਜ਼ਰ ਆ ਰਹੇ ਨੇ।
ਔਰ ਉਸ ਤੋਂ ਬਾਅਦ ਲਗਭਗ ਪੰਜਾਹ ਤੋਂ ਸੱਠ ਜਿਹੜੇ ਅਧਿਕਾਰੀਆਂ ਦੀ ਟੀਮ ਜਿਹੜੀ ਬਣਾ ਕੇ ਉਸ ਨੂੰ ਅੰਮ੍ਰਿਤਸਰ ਭੇਜਿਆ ਜਾਂਦਾ ਹੈ ਔਰ ਅੰਮ੍ਰਿਤਸਰ ਭੇਜ ਕੇ ਸਾਰਾ ਜੋ ਘਟਨਾਕ੍ਰਮ ਪਹਿਲਾਂ ਤੋਂ ਪਲਾਨ ਆਊਟ ਸੀਗਾ ਉਸ ਨੂੰ ਅਮਲੀ ਜਾਮਾ ਪਹਿਨਾਇਆ ਜਾਂਦਾ।
ਤਾਂ ਇਸ ਐਮਰਜੈਂਸੀ ਦੇ ਅੰਦਰ ਪੂਰੀ ਰਾਤ ਉਹਨਾਂ ਨੇ ਪੁੱਛਗਿੱਛ ਜਾਂ ਕੀਤੀ ਹੈ, ਦੂਜੇ ਉਹਨਾਂ ਤੋਂ ਪੁੱਛਗਿੱਛ ਲਗਾਤਾਰ ਜਾਰੀ ਹੈ।
ਔਰ ਨਾਲ ਦੀ ਨਾਲ ਇਹ ਦੱਸਦੀ ਕਿ ਉਸ ਦੇ ਵਿੱਚ ਕੇਵਲ ਚੰਡੀਗੜ੍ਹ ਤੋਂ ਗਏ ਅਧਿਕਾਰੀ ਕਰਮਚਾਰੀ ਮੌਜੂਦ ਨਹੀਂ ਸੀਗੇ, ਬਲਕਿ
ਕਈ ਘੰਟੇ
ਜੀ
ਉਸ ਸਮੇਂ ਜਦੋਂ ਅੰਮ੍ਰਿਤਸਰ ਪਹੁੰਚੇ ਤਾਂ ਲੋਕਲ ਪੁਲਿਸ ਨੂੰ ਉਸ ਵੇਲੇ ਇਨਫੋਰਮ ਕੀਤਾ ਗਿਆ ਔਰ ਲੋਕਲ ਵਿਜੀਲੈਂਸ ਅਧਿਕਾਰੀਆਂ ਨੂੰ ਉਸ ਵੇਲੇ ਇਨਫੋਰਮ ਕਰਕੇ ਉੱਥੋਂ ਨਾਲ ਲਿਆ ਗਿਆ। ਪਰ ਜਿਹੜੀ ਕਾਰਵਾਈ ਹੈ, ਕਿਤੇ ਨਾ ਕਿਤੇ ਹੁਣ ਇਸ ਬਾਰੇ ਜੇਕਰ ਮਾਹਰਾਂ ਦੀ ਮੰਨੀਏ ਜਾਂ ਜਿਹੜੇ ਐਡਵੋਕੇਟਸ ਨੇ ਉਹਨਾਂ ਦੀ ਮੰਨੀਏ, ਤਾਂ ਸਿੱਧੇ ਤੌਰ ਦੇ ਉੱਪਰ ਉਹਨਾਂ ਦਾ ਕਹਿਣਾ ਹੈ ਕਿ ਜੋ ਸਾਰਾ ਪਲਾਨ ਆਊਟ ਕੀਤਾ ਗਿਆ ਕਿ ਇਸ ਸਮੇਂ ਦੀ ਇੰਨੀ ਇੰਨੀ ਟ੍ਰਾਂਜੈਕਸ਼ਨ ਜਿਹੜੀ ਆ Bikram Singh Majithia ਦੇ ਨਾਲ ਸੰਬੰਧਿਤ ਅਕਾਊਂਟਾਂ ਦੇ ਵਿੱਚ ਹੋਈ, ਪਰ ਨਾਲ ਦੀ ਨਾਲ ਇਹ ਵੀ ਜ਼ਿਕਰ ਕਰ ਲਈਏ ਤਾਂ ਜੋ ਟ੍ਰਾਂਜੈਕਸ਼ਨ ਪੰਜ ਸੌ ਚਾਲੀ ਕਰੋੜ ਦਾ ਬਿਊਰਾ ਦੱਸਿਆ ਜਾ ਰਿਹਾ, ਤਾਂ ਉਹ ਕਿਤੇ ਨਾ ਕਿਤੇ ਇੱਕ ਜਗ੍ਹਾ ਹੀ ਨਹੀਂ ਹੋਈ, ਬਲਕਿ ਉਹ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਟ੍ਰਾਂਜੈਕਸ਼ਨ ਨੂੰ ਸਾਰਾ ਜੋੜ ਕੇ ਕਲੱਬ ਕਰ ਦਿੱਤਾ ਗਿਆ।
ਹੂੰ ਹੂੰ ਹੂੰ
ਪਰ ਹੁਣ ਇਹ ਸਾਰਾ ਕੁਝ ਇਹ ਦੇਖਣਾ ਹੋਵੇਗਾ ਕਿ ਜਿਸ ਤਰੀਕੇ ਦੇ ਨਾਲ ਪੰਜ ਸੌ ਚਾਲੀ ਕਰੋੜ ਰੁਪਏ ਦੀ ਟ੍ਰਾਂਜੈਕਸ਼ਨ ਦਿਖਾਈ ਗਈ, ਜੇਕਰ ਉਹ ਫਰਜ਼ੀ ਨਿਕਲਦੀ ਹੈ ਤਾਂ ਉਸ ਤੋਂ ਬਾਅਦ ਕਾਰਵਾਈ ਜਿਹੜੀ ਹੈ ਵਿਜੀਲੈਂਸ ਦੇ ਅਧਿਕਾਰੀਆਂ ਦੇ ਉੱਪਰ ਕੀ ਹੁੰਦੀ ਹੈ, ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦੇ ਉੱਪਰ ਕੀ ਹੁੰਦੀ ਹੈ।
ਬਿਲਕੁਲ, ਇੱਥੇ ਕਿਤੇ ਨਾ ਕਿਤੇ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਔਰ ਇੱਕ ਟੌਰਚਰ ਕਰਨ ਦਾ ਅਸੀਂ ਕਹਿ ਸਕਦੇ ਹਾਂ ਇਹ ਕੋਸ਼ਿਸ਼, ਕਿਉਂਕਿ ਇਹ ਸਿਆਸੀ ਬਦਲਾਖੋਰੀ ਦੀ ਗੱਲ ਜਿਹੜੀ ਹੈ, ਸਿਆਸਤ ਦੇ ਨਾਲ ਪ੍ਰੇਰਿਤ ਹੈ ਪੂਰੀ ਕਾਰਵਾਈ ਨੂੰ ਦੱਸਿਆ ਜਾ ਰਿਹਾ, ਜਿਸ ਨੂੰ ਲੈ ਕੇ ਆਉਣ ਵਾਲੇ ਸਮੇਂ 'ਚ ਕੀ ਕੁਝ ਹੋਏਗਾ ਦੇਖਣਾ ਵਾਕਈ ਬੜਾ ਅਹਿਮ ਰਹੇਗਾ।
ਪਰ ਖਾਸ ਤੌਰ ਦੇ ਉੱਪਰ
ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ ਮਨਜੋਤ ਔਰ ਜਸਪ੍ਰੀਤ ਤੁਹਾਡਾ ਵੀ। ਔਰ ਦਸ ਵਜੇ ਦੇ ਕਰੀਬ ਮੰਨਿਆ ਜਾ ਰਿਹਾ ਹੈ ਕਿ ਅੱਜ ਪੇਸ਼ ਕੀਤਾ ਜਾਏਗਾ, ਜਿਸ ਨੂੰ ਲੈ ਕੇ ਅਸੀਂ ਤਸਵੀਰਾਂ ਵੀ ਦਿਖਾ ਰਹੇ ਹਾਂ ਕਿਸ ਤਰ੍ਹਾਂ ਸੁਰੱਖਿਆ ਬੜੀ ਸਖਤ ਕੀਤੀ ਗਈ ਹੈ। ਉਹਤੇ Bikram Singh Majithia ਨੂੰ ਜਦੋਂ ਅੱਜ ਪੇਸ਼ ਕੀਤਾ ਜਾਏਗਾ, ਬੀਤੀ ਰਾਤ ਜਿਹੜਾ ਹੈ ਮੈਡੀਕਲ ਕਰਾਇਆ ਗਿਆ ਔਰ ਜੋ ਜਾਣਕਾਰੀ ਹੈ ਵੀ ਸਾਡੇ ਸਹਿਯੋਗੀ ਦੇ ਰਹੇ ਨੇ ਕਿ ਰਾਤ ਵੀ ਕੋਸ਼ਿਸ਼ ਕੀਤੀ ਗਈ ਕਿ ਕਿਸ ਤਰ੍ਹਾਂ ਪੇਸ਼ ਕਰ ਦਿੱਤਾ ਜਾਏ, ਲੇਕਿਨ ਉਹ ਸੰਭਵ ਨਹੀਂ ਹੋ ਪਾਇਆ ਔਰ ਅੱਜ ਦਸ ਵਜੇ ਦੇ ਕਰੀਬ ਉਹਨਾਂ ਨੂੰ ਪੇਸ਼ ਕੀਤਾ ਜਾਏਗਾ ਔਰ ਇਸ ਨੂੰ ਲੈ ਕੇ ਇੱਥੇ ਬੈਰੀਕੇਟਿੰਗ ਕੀਤੀ ਗਈ ਹੈ। ਤਮਾਮ ਜਿਹੜੀ ਹੈ ਸਖਤ ਇੱਥੇ ਪਹਿਰਾ ਪੁਲਿਸ ਦਾ ਵੀ ਨਜ਼ਰ ਆ ਰਿਹਾ। ਉੱਥੇ ਹੀ ਜਿਹੜੇ ਤਮਾਮ ShiromaniAkaliDal ਦੇ ਵਰਕਰ ਨੇ, ਉਹਨਾਂ ਵਿੱਚ ਬੇਹੱਦ ਰੋਸ ਜਿਸ ਤਰ੍ਹਾਂ ਦੇ ਨਾਲ ਇਹ ਪੂਰੀ ਕਾਰਵਾਈ ਬੀਤੇ ਦਿਨ ਜਿਹੜੀ ਹੈ ਅਮਲ 'ਚ ਲਿਆਂਦੀ ਗਈ ਹੈ।